ਮੈਂ ਕਹਿੰਦਾ ਜੀ ਇੱਥੇ ਮੇਲਾ ਲੱਗਾ ਹੁੰਦਾ ਸੀ, ਲੋਕ ਵਾਰੀ ਲਿਖਾ ਜਾਂਦੇ ਸੀ, ਕਿਉਂਕਿ ਤੁਹਾਨੂੰ ਮੈਂ ਜਿਵੇਂ ਦੱਸ ਕੇ ਹਟਿਆ ਵੀ ਬਹੁਤੇ ਘੱਟੋ ਘੱਟ ਇੱਥੇ ਦਸ ਪੰਦਰਾਂ ਪਿੰਡ ਭਿਉਣ ਆਉਂਦੇ ਸੀ ਆਟਾ, ਤੇ ਉਹ ਫਿਰ ਆਪ ਦਾ ਲੈ ਕੇ ਨਾਲ ਆਪ ਹੀ ਆਉਂਦੇ, ਆਪ ਹੀ ਚੱਕੀਆਂ ਤੇ ਪਾ ਕੇ ਆਪ ਹੀ ਕੱਢ ਕੇ ਲਈ ਜਾਂਦੇ ਸੀ, ਜਿਵੇਂ ਜਿਹਦੀ ਵਾਰੀ ਆ ਕੇ। ਕੁਛ ਆ ਫੱਟੇ ਇਹਨਾਂ ਦੇ ਹੇਠਾਂ ਪਾਣੀ ਚੱਲਦਾ ਹੁੰਦਾ ਸੀ ਉੱਥੋਂ ਦੀ ਉੱਥੇ ਚੱਕੀਆਂ ਹੁੰਦੀਆਂ, ਜਿਵੇਂ ਤੁਹਾਨੂੰ ਦੱਸਿਆ ਵੀ ਇਹ ਪੰਜ ਚੱਕੀਆਂ ਇਹਦੇ ਚ। ਹੁਣ ਤਾਂ ਇਹ ਖੰਡਰ ਹੋ ਗਿਆ।
ਅੱਛਾ।
ਇਹਦੇ ਥੱਲੇ ਐ ਹੇਠਾਂ ਦੀ ਹਰੇਕ ਚੱਕੀ ਦੇ ਐ ਉਹ ਜਿਹੜੇ ਘੁੱਗਣ ਵਾਲੇ ਜਾਲ ਸੀ, ਪਾਣੀ ਸੜਦਾ ਸੀ, ਇਹਦੇ ਥੱਲੇ ਪਾਣੀ ਚੱਲਦਾ ਹੁੰਦਾ ਸੀ।
ਉਹ ਪੱਥਰ ਪੁੱਥਰ ਪਾਏ ਇੱਕ ਮਾੜੇ ਮੋਟੇ।
ਹਾਂ, ਪੱਥਰ ਪੱਥਰ ਹੁੰਦੇ ਸੀ ਉੱਥੇ ਇਹਨਾਂ ਦੇ, ਪੰਜ ਪੰਜ ਚੱਕੀਆਂ ਚੱਲਦੀਆਂ ਸੀ। ਇਹ ਜੀ ਇਹਨਾਂ ਨੂੰ ਬਣਦਿਆਂ ਨੂੰ ਅੱਜ ਜਦੋਂ ਬਿਜਲੀ ਘਰ ਬਣਾਇਆ ਕੋਈ ਦਸ ਕੁ ਸਾਲ ਪਹਿਲਾਂ, ਪੰਦਰਾਂ ਸਾਲ ਹੀ ਹੋ ਗਏ ਹੋਣੇ, ਪੰਦਰਾਂ ਕੁ ਸਾਲ ਪਹਿਲਾਂ ਜਦੋਂ ਬਿਜਲੀ ਘਰ ਬਣਾਇਆ ਤੇ ਉਹ ਜਿਹੜਾ ਇੱਧਰ ਦੀ ਵਾਇਆ ਘਰਾਟੀ ਪਾਣੀ ਆਉਂਦਾ ਸੀ ਤੇ ਉਹ ਫਿਰ ਉਹ ਸਿੱਧਾ ਆਉਣ ਲੱਗ ਗਿਆ, ਉਸ ਦੀ ਬਦੌਲਤ ਇਹ ਘਰਾਟ ਬੰਦ ਹੋ ਗਏ। ਤੇ ਆ ਹੁਣ ਵੇਖੋ ਤੁਸੀਂ ਜਿਵੇਂ ਖੰਡਰ ਹੋਏ ਪਏ ਆ।
ਹਾਂਜੀ।
ਇਹਨਾਂ ਦੀ ਜੇ ਮੈਂ ਘਰਾਟਾਂ ਦੀ ਤੁਹਾਨੂੰ ਮਹੱਤਤਾ ਦੱਸਾਂ, ਅਸੀਂ ਛੋਟੇ ਹੁੰਦੇ ਆਉਂਦੇ ਰਹੇ ਹਾਂ, ਸਾਡੇ ਕੋਲੇ ਬਹੁਤ ਲੋਕ, ਮੇਰਾ ਖਿਆਲ ਆ ਵੀ ਇੱਥੇ ਰਾਊ ਕੇ, ਰਣੀਆਂ, ਮਾਣੂ ਕੇ, ਦੁੰਨੇ ਵਾਲਾ, ਵੱਡਾ ਗੋਲਗਾ, ਫੂਲੇ ਵਾਲਾ, ਬਹੁਤ ਪਿੰਡ ਸਾਡੇ ਕੋਲੇ ਇੱਥੇ ਆਟਾ ਪਿਹਾਉਣ ਆਉਂਦੇ ਸੀ। ਤੇ ਚੱਕੀਆਂ ਦਾ ਵੈਸੇ ਭਲਾ ਦੀ ਹਰੇਕ ਪਿੰਡਾਂ ਸੀ, ਪਰ ਇਹਦੀ ਜਿਹੜੀ ਘਰਾਟਾਂ ਦੀ ਇੰਨੀ ਮਹੱਤਤਾ, ਇਹਦੇ ਜਿਹੜੇ ਚੱਕਰ ਇੰਨੇ ਸਲੋ ਹੁੰਦੇ ਸੀ, ਬਹੁਤ ਸਲੋ ਹੁੰਦੇ ਸੀ, ਜਿਹਦੇ ਨਾਲ ਨਿਊਟ੍ਰੀਸ਼ਨ ਬਚਦੇ ਨਹੀਂ ਸੀ। ਜਿਹੜਾ ਆਟਾ ਉਹ ਬਹੁਤ ਗੁਣਵੱਤਾ ਭਰਪੂਰ ਹੁੰਦਾ ਸੀ, ਇਸ ਕਰਕੇ ਸਾਰੇ ਲੋਕ ਉਦੋਂ ਆਉਂਦੇ ਸੀ।
ਠੀਕ ਹੈ।
ਪਰ ਹੁਣ ਸਰਕਾਰਾਂ ਦੀ ਬੇਧਿਆਨੀ ਕਰਕੇ ਇਹ ਜਿਹੜਾ ਇਹੋ ਜਿਹੀ ਵਿਰਾਸਤ ਆ, ਵੇਖੋ ਤੁਸੀਂ ਬਾਹਰਲੇ ਮੁਲਕਾਂ 'ਚ ਜੇ ਇਹੋ ਜਿਹੀ ਵਿਰਾਸਤ ਨੂੰ ਉਹ ਕਦੇ ਨਹੀਂ ਮਿਟਣ ਦੇ ਸਕਦੇ।
ਆਹ ਤਾਂ ਤਾਂ ਰੇਲਵੇ ਵਾਲੀਆਂ ਲਾਈਨਾਂ ਪਾਈਆਂ ਹੋਈਆਂ ਜੀ ਉੱਪਰ।
ਪਰ ਹਾਂ ਜੀ, ਹਾਂ ਜੀ, ਉਦੋਂ ਨਾ ਸਰਕਾਰ ਦਾ ਬਣਾਇਆ, ਅੰਗਰੇਜ਼ਾਂ ਵੇਲੇ ਦਾ ਇਹ ਬਣਿਆ ਹੋਇਆ, ਤੇ ਉਹਨਾਂ ਨੇ ਜਿਹੜੀ ਛੱਤ ਦੇ ਥਾਂ ਡਾਟਾਂ ਲਾ ਕੇ ਵਿੱਚ ਇਹਦੇ ਰੇਲਵੇ ਲਾਈਨ ਦੀਆਂ ਉਹ ਲਾਈਨਾਂ ਵਿੱਚ ਇਹਦੀ ਵਰਤੋਂ ਕਰੀ ਗਈ ਆ।
ਅੱਛਾ ਜੀ। ਹਾਂਜੀ। ਹਾਂਜੀ।
ਬਹੁਤ ਮੈਂ ਕਹਿੰਦਾ ਵੀ ਜਿਹੜੀ ਇਹ ਸਾਡੀ ਵਿਰਾਸਤ ਸੀ, ਜੇ ਸੋਚ ਗਏ ਤਾਂ ਇਹ ਬਹੁਤ ਗੁਣਕਾਰੀ ਸਾਡੇ ਵਾਸਤੇ, ਜਿਹੜੀ ਤੰਦਰੁਸਤੀ ਵਾਸਤੇ ਯੋਗਦਾਨ ਪਾਉਂਦੀ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕਰਤਾ।
ਬਿਲਕੁਲ।
ਇਦੋਂ ਗੱਲੋਂ ਸਾਡੇ ਨਾਲ ਤਾਂ ਬਾਹਰਲੇ ਮੁਲਕ ਅੱਗੇ ਆ, ਉਹ ਆਪਦੀ ਕੋਈ ਵੀ ਵਿਰਾਸਤ ਨੂੰ ਖਤਮ ਨਹੀਂ ਹੋਣ ਦਿੰਦੇ।
ਜਿਹੜੀ ਇਹ ਨਹਿਰ ਆ, ਇਹਦੇ ਤੇ ਬਹੁਤ ਘਰਾਟ ਲੱਗੇ ਜਿਉਂ ਚੱਲਦੀ ਹੈ ਨਾ।
ਹਾਂਜੀ, ਇਹ ਪਿੱਛੇ ਤੋਂ ਲੱਗ ਕੇ ਸਾਰੇ ਲੱਗੇ ਸੀ। ਹੁਣ ਨਾ ਹੌਲੀ ਹੌਲੀ ਇੱਕ ਇੱਕ ਕਰਕੇ ਬਿਜਲੀ ਘਰਾਂ ਦੇ ਬਣਨ ਨਾਲ ਸਾਰੇ ਬਰਬਾਦ ਹੋ ਗਏ। ਹਾਲਾਂਕਿ ਪਾਣੀ ਇਹਦੇ 'ਚ ਪੰਜ ਸੱਤ ਪਰਸੈਂਟ ਹੀ ਇੱਧਰ ਜੇ ਛੱਡਦੇ, ਜੇ ਉਦੋਂ ਦੇ ਸਾਡੇ ਇੰਜੀਨੀਅਰ ਧਿਆਨ ਦਿੰਦੇ, ਪਾਣੀ ਥੋੜ੍ਹੇ ਜਿਹੇ ਪਾਣੀ ਨਹੀਂ ਚੱਲਦੇ ਸੀ ਇਹ ਤਾਂ। ਦੂਜਾ ਪਾਣੀ ਨਾਲ ਬਿਜਲੀ ਘਰ ਬਣ ਜਾਂਦਾ, ਜਿੰਨਾ ਥੋੜ੍ਹਾ ਜਿਹਾ ਪੰਜ ਜਾਂ ਚਾਰ ਪੰਜ ਪਰਸੈਂਟ ਪਾਣੀ ਨਾਲ ਇਹ ਘਰਾਟ ਵੀ ਚੱਲਦੇ ਰਹਿੰਦੇ। ਬਾਕੀ ਇਹ ਸਾਡਾ ਵਿਰਸਾ, ਸਾਡੀ ਸਰਜ਼ਮੀਨ 'ਤੇ ਲੱਗੇ ਆ, ਸਾਨੂੰ ਇਹਦਾ ਸੁੱਖ ਸੀ ਤੇ ਸਾਨੂੰ ਇਹ ਚੱਲਣੇ ਚਾਹੀਦੇ ਸੀ। ਮੈਂ ਸਰਕਾਰ ਨੂੰ ਵੀ ਬੇਨਤੀ,
ਹਾਂਜੀ।
ਨਹੀਂ ਤੇ ਹੁਣ ਚਲਾ ਸਕਦੇ ਕਿ ਨਹੀਂ ਚੱਲ?
ਹੁਣ ਇਹ ਚਲਾ ਸਕਦੇ ਆ।
ਇਹ ਲੱਗੀਆਂ ਚੱਕੀਆਂ ਅੰਦਰ ਅਜੇ?
ਹਾਂ, ਚੱਕੀਆਂ ਜੀ ਹੁਣ ਇਹ ਬਾਹਰ ਬੰਦ ਆ ਚੱਕੀਆਂ ਤਾਂ। ਹੁਣ ਪੱਥਰ ਲਿਆਵਾਂ ਨਾ, ਇਹ ਜਿਹੜਾ ਠੇਕੇਦਾਰ ਹੁੰਦਾ ਸੀ ਉਹ ਆਪਦੇ ਪੱਥਰ ਲਿਆ ਕੇ ਚਲਾਉਂਦਾ ਸੀ, ਉਹ ਥੱਲੇ ਵਾਲਾ ਸਿਸਟਮ ਵਿੱਚ ਹੋਊਗਾ ਸਾਰਾ।
ਤੇ ਉਹ ਪੱਥਰ ਆਪਦੇ ਲਿਆ ਕੇ ਪਾਉਂਦਾ ਸੀ ਸਾਲ ਤੇ ਠੇਕੇ ਤੇ। ਇਹਦੀ ਕਮਾਈ ਬਹੁਤ ਆਉਂਦੀ ਸੀ, ਨਾਲੇ ਠੇਕੇਦਾਰ ਨੂੰ ਕਮਾਈ ਆਉਂਦੀ ਸੀ, ਨਾਲੇ ਲੋਕ ਆ ਜਿਹੜਾ ਇੱਥੋਂ ਆਟਾ ਪਿਆਉਂਦੇ ਸੀ।
ਅੱਛਾ ਜੀ। ਅੱਛਾ ਜੀ। ਠੀਕ।
ਤੇ ਇਹ ਤੁਸੀਂ ਕੀ ਪਿਆਈ ਦਿੰਦੇ ਰਹੇ ਸੀ ਇਹਨੂੰ?
ਅਸੀਂ ਜੀ ਆਵਾਂ ਹੁਣ ਇਹਨੂੰ ਪਿਆਈ ਦਾ ਚਿਰ ਹੋ ਗਿਆ, ਹੁਣ ਬੰਦ ਹੋ ਗਿਆ। ਜਦੋਂ ਆਪਾਂ ਕਹਿੰਦੇ ਉਦੋਂ ਤਾਂ ਮੇਰਾ ਖਿਆਲ ਆ ਵੀ ਚਾਲੀ ਪੰਜਾਹ ਰੁਪਏ ਕੁਆਂਟਲ ਹੀ ਹੋਊਗੀ, ਪੂਰਨ ਯਾਦ ਨਹੀਂ ਰਹਿੰਦੀ ਜਦੋਂ ਗੱਲ ਪੁਰਾਤਨ ਹੋ ਜੇ।
ਹਾਂ।
ਮੇਰਾ ਖਿਆਲ ਹੈ ਪੰਦਰਾਂ ਹੋ ਸਕਦਾ ਇਹਨੂੰ ਵੀਹ ਸਾਲ ਹੀ ਹੋ ਗਏ ਹੁਣ।
ਤੇ ਇਹਦੇ ਚ ਐ ਹੁੰਦਾ ਸੀ, ਕਹਿੰਦੇ ਵੀ ਸੁਬਾਹ ਆ ਕੇ ਬਹਿਣਾ ਪੈਂਦਾ ਤੇ ਸ਼ਾਮ ਤੱਕ ਬੈਠੇ।
ਹਾਂ, ਮੈਂ ਕਹਿੰਦਾ ਜੀ ਇੱਥੇ ਮੇਲਾ ਲੱਗਾ ਹੁੰਦਾ ਸੀ, ਲੋਕ ਵਾਰੀ ਲਿਖਾ ਜਾਂਦੇ ਸੀ, ਕਿਉਂਕਿ ਤੁਹਾਨੂੰ ਮੈਂ ਜਿਵੇਂ ਦੱਸ ਕੇ ਹਟਿਆ ਵੀ ਬਹੁਤੇ ਘੱਟੋ ਘੱਟ ਇੱਥੇ ਦਸ ਪੰਦਰਾਂ ਪਿੰਡ ਭਿਆਉਣ ਆਉਂਦੇ ਸੀ ਆਟਾ, ਤੇ ਉਹ ਫਿਰ ਆਪ ਦਾ ਲੈ ਕੇ ਨਾਲ ਆਪ ਹੀ ਆਉਂਦੇ, ਆਪ ਹੀ ਚੱਕੀਆਂ ਤੇ ਪਾ ਕੇ ਆਪ ਹੀ ਕੱਢ ਕੇ ਲਈ ਜਾਂਦੇ ਸੀ।
ਹੂੰ। ਹਾਂ।
ਜਿਵੇਂ ਜਿਹਦੀ ਵਾਰੀ ਆ ਗਏ, ਕੁਛ ਚੱਕੀਆਂ ਜਿਹੜੇ ਇਹ ਘਰਾਟ ਕੇ ਰੱਖੇ ਹੁੰਦੇ ਇਹਨਾਂ ਦੇ ਉਹ ਚਲਾਉਂਦੇ ਸੀ, ਕੁਛ ਐਂ ਵਾਰੀ ਤੇ ਲਾਈਆਂ ਹੁੰਦੀਆਂ ਸੀ। ਇੱਥੇ ਪੰਜ ਚੱਕੀਆਂ ਸੀ ਤੇ ਜੋ ਦਿਨ ਰਾਤ ਚੱਲਦੀਆਂ ਸੀ।
ਅੱਛਾ ਜੀ।
ਉਦੋਂ ਉਦੋਂ ਕਣਕ ਦੇ ਬਰਾਬਰ ਹੀ ਮੱਕੀ, ਬਾਜਰਾ ਵੀ ਹੁੰਦਾ ਸੀ।
ਹਾਂਜੀ ਹਾਂਜੀ, ਮੈਂ ਕਹਿੰਦਾ ਮੱਕੀ ਦਾ ਆਟਾ ਇੰਨਾ ਮਸ਼ਹੂਰ ਹੁੰਦਾ, ਇੰਨੀ ਲੇਸ ਬਣਦੀ ਸੀ, ਮੈਨੂੰ ਹਜੇ ਯਾਦ ਆ। ਜਿਹੜੀ ਇੱਧਰ ਜਿਹੜੀ ਚੱਕੀਆਂ ਸੀ ਦੋ ਇੱਧਰਲੀ ਸਾਈਡ, ਉਹਨਾਂ ਚਾਹੁੰਦੇ ਸੀ ਬੜੀ ਲੇਸ ਆ, ਬੜਾ ਵਧੀਆ ਜਿਹੜੀ ਮੱਕੀ ਦੀ ਰੋਟੀ ਬਣਦੀ ਸੀ, ਖਾਸ ਕਰਕੇ ਉੱਧਰ ਮੱਕੀ ਦਾ ਆਟਾ ਪਾਉਂਦੇ ਸੀ।
ਅੱਛਾ। ਹੂੰ।
ਇਧਰੋਂ ਅੰਦਰ ਖਾਲੀ ਪਏ ਆ ਜਾਂ ਉਧਰ ਕੋ ਹੈਗਾ ਲੱਗਾ?
ਨਹੀਂ ਜੀ, ਹੁਣ ਤਾਂ ਇਹ ਪਹਿਲਾਂ ਵੇਖੋ ਜੀ ਇਹ ਰਿਹਾਇਸ਼ ਦੇ ਇਹਨਾਂ ਦੇ ਸੀਗੇ ਕੁਆਟਰ ਹੋਣਗੇ ਉਦੋਂ ਦੇ, ਤੇ ਆ ਗਾਂਹ ਦਾ ਇੱਥੇ ਜਿੱਥੇ ਥੱਲੇ ਪਾਣੀ ਡਿੱਗਦਾ ਨਾਲਾ, ਵੇਖ ਇੱਧਰ ਪਾਣੀ ਡਿੱਗਦਾ, ਪਾਣੀ ਡਿੱਗਦਾ ਸੀ ਇੱਧਰ ਦੀ, ਇੱਥੋਂ ਦੀ ਜਿਹੜਾ ਪਾਣੀ ਉਹਦੇ 'ਚ ਪੈਂਦਾ ਆ ਵੇਖ ਥੱਲੇ, ਆ ਵੇਖ ਲਓ ਇੱਧਰ ਗਾਂਹ ਜਾ ਕੇ, ਉੱਥੋਂ ਦੀ ਪਾਣੀ ਡਿੱਗ ਕੇ ਚੱਕੀਆਂ ਨੂੰ ਘਕਵਾ ਕੇ ਇੱਥੋਂ ਦੀ ਨਿਕਲਦਾ ਸੀ।
ਹਾਂਜੀ। ਦੇਖਿਓ। ਅੱਛਾ ਜੀ। ਠੀਕ ਹੈ ਜੀ।
ਹਾਂ, ਤੇ ਹੁਣ ਇਹ ਸਭ ਖੰਡਰ ਬਣਿਆ ਪਿਆ। ਇਹ ਮੇਰੀ ਬੇਨਤੀ ਆ ਸਰਕਾਰ ਨੂੰ ਵੀ ਇਹਨੂੰ ਇਹਨੂੰ ਨਾਲੇ ਤਾਂ ਚਾਲੂ ਕੀਤਾ ਜਾਵੇ, ਜਿੱਥੇ ਇੱਥੇ ਨਾਲੇ ਤਾਂ ਜਿਹੜੀ ਲੇਬਰ ਆ ਉਹਨੂੰ ਰੁਜ਼ਗਾਰ ਮਿਲਦਾ, ਨਾਲੇ ਜਿਹੜਾ ਕੋਈ ਠੇਕੇਦਾਰ ਆ ਉਹ ਕਮਾਈ ਕਰਦਾ, ਨਾਲੇ ਜਿਹੜੇ ਅਸੀਂ ਪਿੰਡ ਵਾਸੀ ਜਾਂ ਜਿਹੜੇ ਹੋਰ ਦਸ ਪੰਦਰਾਂ ਪਿੰਡ ਜਿਹੜੇ ਇਸ ਆਟੇ ਤੋਂ ਅਸੀਂ ਵਾਂਝੇ ਹੋ ਗਏ, ਸੋ ਸਾਨੂੰ ਇਸ ਆਟੇ ਨੂੰ ਅਸੀਂ ਸਾਨੂੰ ਵਹੀ ਵਰਤੋਂ ਕਰਕੇ ਆਪਦੀ ਤੰਦਰੁਸਤੀ ਮਾਣ ਸਕਦੇ।
ਨਾਲੇ ਨਾਲੇ ਉਹ ਆਟਾ ਕਿੰਨਾ ਵਧੀਆ ਹੁੰਦਾ ਨਾ, ਗੁਣਕਾਰੀ।
ਮੈਂ ਕਹਿੰਦਾ ਜੀ ਜਿਹੜੇ ਜਿਹੜਾ ਆਟਾ ਇਹ ਘਰਾਟ ਪੀਸਦੇ ਸੀ, ਉਹ ਤੁਹਾਨੂੰ ਕਿੰਨੀ ਵੀ ਸਲੋ ਚੱਕੀ ਹੋਵੇ ਉਹ ਤੁਹਾਨੂੰ ਮਿਲ ਨਹੀਂ ਸਕਦਾ ਇਹੋ ਜਿਹਾ ਆਟਾ ਇਹ ਜਿਹੜਾ ਇਹ ਘਰਾਟਾਂ ਦਾ ਆਟਾ ਹੈ।
ਸਹੀ ਗੱਲ ਆ।
ਔਰ ਇਹ ਹੋਰ ਬੜੀ ਇਹ ਦੁੱਖ ਦੀ ਗੱਲ ਆ ਵੀ ਜਿਹੜੇ ਮੁੱਢ ਤੋਂ ਲਾ ਕੇ ਮੇਰਾ ਖਿਆਲ ਆ ਕੋਈ ਇੱਕ ਦੋ ਘਰਾਟ ਭਲਾ ਦੀ ਹੋਣ ਆ, ਭਾਈ ਸਾਹਿਬ ਆ ਗਏ, ਕੋਈ ਘਰਾਟ ਚਾਲੂ ਹੈ ਸਾਰੀ ਨਹਿਰ ਤੇ? ਬਿਲਕੁਲ ਜੀ, ਵੇਖੋ ਸਾਰੇ ਬੇਅੰਤ ਘਰਾਟ ਸੀ, ਸਾਰੇ ਘਰਾਟ ਆ ਖੰਡਰ ਬਣ ਗਏ ਆ, ਜਿਹੜੀ ਕਿ ਬੜੀ ਇਹਦੀ ਲੋੜ ਸੀ, ਬਹੁਤ ਜ਼ਿਆਦਾ ਲੋੜ ਸੀ।
ਇੱਕ ਕੋਟਕਪੂਰੇ ਕਿਹੜਾ ਪਿੰਡ ਸੀ, ਉੱਥੇ ਉਹ ਚੱਲਦਾ ਤੇ ਆਪਾਂ ਦੇਖਿਆ।
ਨਹੀਂ, ਉਹ ਹੁਣ ਹਟ ਗਿਆ ਜੀ, ਸਿਵੀਆਂ।
ਸਿਵੀਆਂ ਸਿਵੀਆਂ ਜੀ।
ਸਿਵੀਆਂ, ਹਾਂ। ਅੱਛਾ, ਉਹ ਵੀ ਬੰਦ, ਉਹ ਵੀ ਬੰਦ ਹੋ ਗਿਆ।
ਹਾਂ, ਸਿਵੀਆਂ ਉਹ ਵੀ ਬੰਦ ਹੋ ਗਿਆ। ਮੈਂ ਕਹਿੰਦਾ ਵੀ ਟੋਟਲ ਨਹਿਰ ਤੇ ਸਾਰੇ ਘਰਾਟ ਇਹ ਬੰਦ ਹੋ ਗਏ। ਤੇ ਸਰਕਾਰਾਂ ਨੂੰ ਇਹੋ ਜਿਹੇ ਕੰਮ 'ਚ ਧਿਆਨ ਦੇਣਾ ਚਾਹੀਦਾ।
ਹੂੰ।
ਇਹ ਸਾਡੀ ਜ਼ਿਆਦਾ ਜੀਵਨ ਆ, ਖੁਰਾਕ ਆ, ਤੇ ਇਹ ਇਹ ਆਟਾ ਵੀ ਅਸੀਂ ਕਿਤੋਂ ਵੀ ਨਹੀਂ ਲੈ ਸਕਦੇ, ਕਿਸੇ ਕੀਮਤ ਤੇ ਆਟਾ ਘਰਾਟਾ ਵਰਗਾ ਨਹੀਂ ਪੀਸਿਆ ਜਾ ਸਕਦਾ।
ਇਹ ਨਹੀਂ ਇਹ ਨਹੀਂ ਇਹ ਇਹ ਨਹੀਂ। ਹੂੰ, ਸਹੀ ਗੱਲ ਹੈ ਜੀ। ਸਹੀ ਹੈ।
ਆ ਬਾਈ ਬਾਹਰ ਖੋਲ ਦੇ ਵਿੱਚ ਹੈਗਾ ਖੁੱਲ੍ਹਾ, ਖੋਲ ਦੇ ਬਾਹਰ ਵਿੱਚ ਬਣਾ ਲਓ।
ਚਲੋ ਆ ਖੁੱਲ੍ਹਾ ਹੀ ਆ।
ਹਾਂ, ਉਹਨੇ ਖੁੱਲ੍ਹਾ, ਬਾਈ ਰਹਿੰਦੇ ਇੱਥੇ, ਬਾਈ ਨਹਿਰ ਮਹਿਕਮਾ ਹੀ ਆ।
ਅੱਛਾ ਜੀ।
ਹਾਂਜੀ ਹਾਂਜੀ ਹਾਂ, ਆ ਫੱਟੇ ਇਹਨਾਂ ਦੇ ਹੇਠਾਂ ਪਾਣੀ ਚੱਲਦਾ ਹੁੰਦਾ ਸੀ ਉੱਥੋਂ ਦੀ।
ਆਹ ਫੱਟੇ ਲੱਗੇ ਆ ਹੈ।
ਉੱਥੇ ਚੱਕੀਆਂ ਹੁੰਦੀਆਂ, ਜਿਵੇਂ ਤੁਹਾਨੂੰ ਦੱਸਿਆ ਵੀ ਇਹ ਪੰਜ ਚੱਕੀਆਂ ਇਹਦੇ ਚ। ਹੁਣ ਤਾਂ ਇਹ ਖੰਡਰ ਹੋ ਗਿਆ।
ਅੱਛਾ। ਹੂੰ।
ਇਹਦੇ ਥੱਲੇ ਐ ਹੇਠਾਂ ਦੀ ਹਰੇਕ ਚੱਕੀ ਦੇ ਐ ਉਹ ਜਿਹੜੇ ਘੁੱਗਣ ਵਾਲੇ ਜਾਲ ਸੀ, ਪਾਣੀ ਸੱਟਦਾ ਸੀ, ਇਹਦੇ ਥੱਲੇ ਪਾਣੀ ਚੱਲਦਾ ਹੁੰਦਾ ਸੀ।
ਉਹ ਪੱਥਰ ਪੁੱਥਰ ਪਾਈ ਇੱਕ ਮਾੜੇ ਮੋਟੇ।
ਹਾਂ, ਪੱਥਰ ਪੱਥਰ ਹੁੰਦੇ ਸੀ ਉੱਥੇ ਇਹਨਾਂ ਦੇ, ਪੰਜ ਪੰਜ ਚੱਕੀਆਂ ਚੱਲਦੀਆਂ ਸੀ
ਹੂੰ। ਹੂੰ।
ਠੀਕ ਹੈ।
ਤੇ ਆਹ ਫੱਟੇ ਹੀ ਹੁੰਦੇ ਸੀ, ਇੱਥੇ ਲੋਕ ਆਟਾ ਪੀਸੀ ਜਾਂਦੇ ਸੀ।
ਹੂੰ।
ਹਾਂਜੀ।
ਹਾਂਜੀ, ਬਹੁਤ ਇਹ ਜਿਹੜੀ ਪੁਰਾਤਨ ਸਾਡਾ ਵਿਰਸਾ ਸੀ ਜਿਹਨੂੰ ਅਸੀਂ ਖੰਡਰ, ਹਾਂ ਬਹੁਤ ਵਧੀਆ ਜੀ।
ਬਹੁਤ ਤਕਨੀਕ ਨਾਲ ਬਣਾਏ ਹੋਏ, ਤਕਨੀਕ ਬਹੁਤ ਲੱਗੀ ਹੋਈ।
ਅੰਗਰੇਜ਼ਾਂ ਨੇ ਵੇਖੋ ਜੀ ਨਹਿਰਾਂ ਕੱਢੀਆਂ, ਮੈਂ ਕਹਿੰਦਾ ਵੀ ਬਹੁਤ ਇਹੋ ਜਿਹੀ ਜਿਹੜੀਆਂ ਉਹਨਾਂ ਨੇ ਸਾਨੂੰ ਦੇਣਾ ਸੀ। ਆਹ ਨਹਿਰਾਂ ਜੇ ਹੋ ਸਕਦਾ ਅੰਗਰੇਜ਼ ਨਾ ਹੁੰਦੇ ਤਾਂ ਇਹ ਨਾ ਨਿਕਲਦੀਆਂ। ਠੀਕ ਹੈ, ਮਤਲਬ ਜਿਹੜੀ ਬਹੁਤ ਜਣੀ ਅੰਗਰੇਜ਼ਾਂ ਨੇ ਕੰਮ ਵਧੀਆ ਕਰਦੇ ਸੀ, ਪਰ ਇਹ ਠੀਕ ਆ ਵੀ ਜਿਹੜੀ ਹੈਂ ਹਾਂ ਯਾਰ ਬਹੁਤ ਬਹੁਤ ਵਧੀਆ, ਹਾਂ ਫ੍ਰੀ ਦੇ ਵਿੱਚ, ਹਾਂ ਨਾਲੇ ਕਿਸੇ ਕੰਮ ਵਾਲੇ ਨੂੰ ਰੁਜ਼ਗਾਰ ਮਿਲਦਾ, ਕੋਈ ਠੇਕੇਦਾਰ ਨੂੰ ਰੁਜ਼ਗਾਰ ਮਿਲਦਾ।
ਆਹ ਤਾਂ ਬਹੁਤ ਹੀ ਵਧੀਆ ਤਕਨੀਕ, ਆਹ ਤਕਨੀਕ ਬਹੁਤ ਵਧੀਆ ਹੈ ਘਰਾਟਾ ਜਮਾਂ ਮੁਫਤ ਦੇ ਵਿੱਚ ਚੱਲੀ ਜਾਂਦਾ, ਨਾਲੇ ਲੋਕਾਂ ਨੂੰ ਰੁਜ਼ਗਾਰ ਮਿਲਦਾ।
ਬਾਕੀ ਅਸੀਂ ਜਿਹੜੇ ਅਸੀਂ ਆਟੇ ਤੋਂ ਜੀ ਤਰਸਦੇ ਅੱਜ ਵਾਂਝੇ ਹੋ ਗਏ।
ਹੂੰ।
ਮੈਂ ਪਹਿਲਾਂ ਵਾਹਵਾ ਟਾਈਮ ਪਹਿਲਾਂ ਅਸੀਂ ਉੱਥੋਂ ਸਿਵੀਆਂ ਤੋਂ ਪਿਹਾ ਕੇ ਲਿਆਏ ਸੀ, ਕੋਈ ਸਾਡੇ ਕੋਲ ਟਾਈਮ ਨਹੀਂ ਹੁੰਦਾ, ਹੁਣ ਉਹ ਵੀ ਘਰਾਟ ਬੰਦ ਆ, ਅਸੀਂ ਚਾਹ ਕੇ ਵੀ ਨਹੀਂ ਜਾ ਸਕਦੇ। ਤੇ ਕਿੱਥੇ ਸਾਡੇ ਇੱਥੇ ਨੇੜੇ ਤੇੜੇ ਦਸ ਪੰਦਰਾਂ ਪਿੰਡ ਆ, ਇਹਦਾ ਜਿਹੜਾ ਵਧੀਆ ਆਟਾ ਪੀਹ ਕੇ ਅਸੀਂ ਆਟਾ ਛਕਦੇ ਸੀ, ਆਨੰਦ ਮਾਣਦੇ ਸੀ, ਔਰ ਇਹ ਸਾਡੀ ਘਰਾਟ ਸੇਵਾ ਕਰ ਰਹੇ ਸੀ, ਜਿਹੜਾ ਕਿ ਅੱਜ ਵਾਂਝੂ ਹੈ ਜੇ ਖੰਡਰ।
ਹਾਂ। ਹੂੰ। ਨਹੀਂ ਤੇ ਗੌਰਮੈਂਟ ਨੂੰ ਕੋਈ ਚੀਜ਼ ਨਹੀਂ ਦੁਬਾਰਾ ਚਲਾਉਣ ਦਾ।
ਕੁਛ ਵੀ ਨਹੀਂ, ਥੋੜਾ ਹੀ ਪਾਣੀ ਇੱਧਰ ਆਉਣ ਦੀ ਲੋੜ ਆ, ਮੈਂ ਪੰਜ ਚਾਰ ਪਰਸੈਂਟ ਪਾਣੀ ਨਾਲ ਹੀ ਚੱਲ ਸਕਦੇ ਆ।
ਸਹੀ। ਹੂੰ।
ਸਰਕਾਰ ਵਾਸਤੇ ਕੋਈ ਵੀ ਚੀਜ਼ ਨਹੀਂ ਵੀ ਜਿਹੜੀ ਚਲਾਉਣੋਂ ਰਹਿ ਜੇ, ਪਰ
ਹੂੰ।
ਹਾਂਜੀ।
ਸਾਡੇ ਲੋਕਾਂ ਦੀ ਸਰਕਾਰ ਦੇ ਬੇਧਿਆਨੀ ਆ, ਉਹਨਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੋਣਾ ਵੀ ਇੱਥੇ ਘਰਾਟ ਬੰਦ ਪਏ ਆ।
ਹੂੰ।
ਸਹੀ ਹੈ।
ਉਹਨਾਂ ਨੂੰ ਜਿਵੇਂ ਜਿਹੜੇ ਵੀ ਇੱਥੇ ਜਿਹੜੇ ਜਿਹੜੇ ਮਾਲਕ ਆ, ਜਿਨ੍ਹਾਂ ਦਾ ਕੰਟਰੋਲ ਆ ਸਰਕਾਰ ਦਾ, ਮੇਰਾ ਨਹੀਂ ਲੱਗਦਾ ਮੈਨੂੰ ਵੀ ਉਹਨਾਂ ਨੂੰ ਪਤਾ ਹੋਊਗਾ।
ਸਹੀ ਹੈ ਜੀ।
ਸੋ ਇਹ ਮੈਂ ਤਾਂ ਤੁਹਾਨੂੰ ਬੇਨਤੀ ਕਰੀ ਸੀ ਵੀ ਬਣਾ ਕੇ ਇਹ ਪਾਇਆ ਜਾਵੇ, ਨਾ ਕਿਸੇ ਸਰਕਾਰ ਕਿਸੇ ਅਫਸਰ ਤੱਕ ਜਾਵੇ ਤੇ ਕਿਸੇ ਦੇ ਮਨ 'ਚ ਆ ਜਾਵੇ ਵੀ ਯਾਰ ਮੈਂ ਇੱਕ ਅਫਸਰ ਹੋਣ ਦੇ ਨਾਤੇ ਮੈਂ ਇੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਹੋਵੇ, ਜਿਵੇਂ ਇੱਕ ਪਿਓ ਬੱਚਿਆਂ ਨੂੰ ਸਾਂਭਦਾ, ਸੋ ਉਹਦੇ ਦਿਮਾਗ 'ਚ ਆਵੇ ਤਾਂ ਇਹ ਜਿਹੜੇ ਖਬਰ ਘਰਾਟਾਂ ਨੂੰ ਸੋਚੇ, ਤੇ ਜੇ ਘਰਾਟ ਚਾਲੂ ਕਰ ਦੇਵੇ ਤੇ ਜਿਹਦਾ ਅਸੀਂ ਸੁੱਖ ਮਾਣਗੇ, ਨਾਲੇ ਸਾਡੀ ਲੇਬਰ ਆ ਜਿਹੜੀ ਉਹ ਆਪਦਾ ਰੁਜ਼ਗਾਰ ਚਲਾਵੇ। ਇਹੀ ਮੇਰੀ ਬੇਨਤੀ ਆ।
ਸਹੀ ਹੈ। ਬਿਲਕੁਲ ਜੀ, ਧੰਨਵਾਦ ਜੀ।
ਹਾਂ ਵੀ ਚਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।